ਕੁਛ ਵਾਰੀ ਵੀ ਦੇਈ ਜਾਂਦਾ ਆਪੇ। ਰੱਖ ਦੇ।
Hold me close till I get up. Time is barely on our side. I don't wanna waste what's left.
ਅੱਜ ਦਾ ਵਲੋਗ ਕੀ ਹੈ? ਅੱਜ ਆਪਾਂ ਚੱਲੇ ਆ Gaushala ਏਕਮ ਦੇ ਹੱਥੋਂ ਪੱਠੇ ਪਾਉਣ, ਹਨਾ ਏਕਮ? ਪੱਠੇ ਪਾਉਣੇ ਸੀ। ਕੀ ਕਰਨਾ ਏਕਮ ਨੇ?
ਇੱਥੇ ਚੁੱਕ ਲੈ ਆਟਾ, ਝੂਠਾ ਹੋਇਆ।
ਪਾਥੇ। ਨਾਲੇ ਦਸੀ ਏਕਮ ਚੱਲਾਂ ਮੱਥਾ ਟੇਕਣ, ਦਸੀ ਦਾ ਮੱਥਾ ਟੇਕਣ ਤੇ ਪੱਠੇ ਪਾਉਣ, ਹਨਾ? ਹੋਰ ਲੈ ਲਿਆ ਕੁਛ?
ਨਹੀਂ, ਆਟਾ ਲੈਣਾ ਆਟਾ ਲੈਣਾ ਸੀ, ਆਟਾ।
ਵਾਰੀ ਵੀ ਦੇਈ ਜਾਂਦਾ ਆਪੇ।
ਆਟੇ।
ਹੋਰ ਕੀ ਲੈਣਾ ਆਪਾਂ?
ਆਟਾ ਲੈਣਾ ਸੀ ਨਾ, ਹੁਣ ਪੇੜੇ ਪਵਾਉਣੇ ਸੀਗੇ।
Okay okay.
ਦੋ ਲੈ ਲਾ ਬਸ।
ਏਕਮ ਦੇ ਹੱਥੋਂ ਪਾਉਣਾ।
ਹਾਂ, ਇੱਕ ਦੇ ਹੱਥੋਂ ਪਵਾਉਣਾ ਵੇ। ਮੈਂ ਕਿਹਾ ਟਿਫਨ ਚ ਰੱਖ ਦਵਾਂ, ਐ ਟਿਫਨ ਚ ਪਾ ਦਿੰਦੀ ਹਾਂ।
ਚੱਲ ਏਕਮ, ਆਪਾਂ ਬਾਈਕ ਚੱਕੀਏ ਫਿਰ ਆਪਾਂ, ਹਨਾ? ਚਲੀਏ। ਠੀਕ ਹੈ ਏਕਮ, ਚਲੀਏ ਫਿਰ ਏਕਮ।
ਹਾਂ, ਮੈਂ ਡੈਡੀ ਨੂੰ ਫੜਾ ਡੈਡੀ, ਡੈਡੀ, ਅਸੀਂ ਚੱਲੇ Gaushala, ਤਿਆਰ Gaushala ਚੱਲੇ ਅਸੀਂ।
ਹੈ ਏਕਮ, ਚਲੀਏ, ਚਲੀਏ ਆਪਾਂ। ਹੈ ਮਾਣੋ, ਚਲੋ।
ਮੈਂ ਬਣਾ ਲਈ ਹਨਾ।
ਏਕਮ ਪਹੁੰਚ ਗਿਆ Gaushala, ਹਨਾ, ਮੱਥਾ ਟੇਕ ਆਵੇ ਰਾਈਟ ਸਾਈਡ।
ਕਿੱਥੇ ਆ ਵੀ ਨਹੀਂ
ਇੱਧਰ ਵੀ ਲਸਣ ਤੇ ਬਾਈਕ ਨਹੀਂ ਇੱਥੇ ਲਾ ਦਿੰਦੇ ਬਾਈਕ।
ਇੱਧਰ ਜਾਣਾ।
ਮੈਨੂੰ ਨਹੀਂ ਪਤਾ, ਮੈਂ ਵੀ ਪਹਿਲੀ ਵਾਰੀ ਆਇਆ, ਮੈਂ ਵੀ ਪਹਿਲੀ। ਕਿੱਥੇ ਆਇਆ ਅੱਜ ਹੈ ਏਕਮ? ਕਿੱਥੇ ਆਇਆ?
ਕਾਓ ਦੇਖਣ।
ਕਾਓ ਵੇਖਣ।
ਓਏ, ਕਾਂ ਵੀ ਆ ਗਈ ਆ।
ਇੱਕ ਮਾਵੇ ਕਾਓ ਆ ਗਈ ਇੱਕ ਨਿੱਕੀ ਜਿਹੀ।
ਮਾਰੇ ਨਾ, ਮਾਰੇ ਨਾ,
ਨਹੀਂ, ਐ ਨਹੀਂ ਮਾਰਦੀ।
ਮਾਰੇਗੀ ਤਾਂ ਨਹੀਂ। ਇੱਕ ਮੈਂ ਨਾ ਪਾ ਕਾਓ ਨੂੰ ਪਾ ਦੇ।
ਚੱਲ ਏਕਮ, ਪਾ ਦੇ ਪੁੱਤ। ਚਲੋ ਪਾ ਦੋ। ਇੱਧਰ ਇੱਧਰ ਪਾ ਦੇ, ਨਹੀਂ ਤੇ ਇੱਥੇ ਵਿੱਚ ਉਹ ਤੂੜੀ ਪਈ ਨਾ, ਮਿਕਸ ਹੋ ਜਾਣਾ।
ਇੱਕ ਹੱਥ ਪਾ, ਹੱਥ ਲਗਾ ਨਾ।
ਇੱਧਰ ਲਿਆ, ਇੱਧਰ।
ਇਹ ਵੀ ਗਾਂ ਹੈ।
ਹਾਂ ਹਾਂ, ਉੱਥੇ ਰੱਖ ਦੇ ਸਾਈਡ ਤੇ, ਖਾ ਲਓ।
ਇੱਕ ਮੈਂ ਇੱਥੇ ਰੱਖ ਦੇ, ਹਲੋ ਫੜ।
ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ।
ਖਾ ਲਈ, ਜੈ ਕਰ ਦੇ। ਚੱਲ Gau Mata ਜੈ ਕਰ ਦੇ।
ਅੱਛਾ।
ਹਾਏ ਵਿਚਾਰੀਆਂ ਹੋਰ ਆ ਗਏ, ਕੁਝ ਲੈ ਕੇ ਦਈਏ ਕੁਛ।
ਹਾਂ ਹਾਂ, ਪੱਠੇ ਲਿਓ ਨੇ।
ਦੇਖੋ, ਦੇਖੀ, ਇਹ Gau Mata ਜੈ ਜੈ ਕਰ ਦੇ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਚਲੋ।
ਹੁਣ ਚੱਲੇ ਆ ਅਸੀਂ ਪੱਠੇ ਲੈਣ, ਤੇ ਤੂੰ ਮੇਰੀ ਵੀਡੀਓ ਬਣਾ ਦੀ, ਫਿਰ ਮੈਂ ਉਹ ਲਿਆਉਣਾ ਬਾਈਕ ਤੇ, ਠੀਕ ਹੈ?
ਹਾਂ, ਗਰਮੀ ਬੜੀ
ਬਾਹਰੋਂ ਲਿਆਉਣਾ ਪੈਣਾ। ਕੁਛ ਇਦਾਂ ਦਾ ਵਿਊ ਆ ਜੀਰੇ Gaushala ਦਾ। ਏਕਮ ਤੋਂ ਮੱਥਾ ਟਿਕਾ ਦਿੰਨੇ ਹਨਾ।
ਆਵਾਜ਼ ਮਾਰੋ।
ਏਕਮ ਲਊਗਾ।
ਅੱਛਾ, ਅੰਕਲ ਖੁਦ ਲੈ ਕੇ ਜਾਣਗੇ?
ਤੁਸੀਂ ਲਓ, ਮੈਂ ਕਿਹਾ ਫਿਰ ਦੱਸੋ।
ਹਾਂਜੀ, ਕੀ ਹੁੰਦੇ ਨੇ?
ਪੱਠੇ।
ਪੱਠੇ ਹੁੰਦੇ ਨੇ।
ਮੈਂ ਚੱਕ ਲੈਂਦਾ, ਨਹੀਂ ਤੇ ਏਕਮ ਨੂੰ ਹੁਣ ਚੱਕੇ ਫਿਰ ਏਕਮ ਤੇ ਡਰ ਲੱਗੀ ਜਾਂਦਾ ਥੱਲੇ ਖੜੇ ਨੂੰ।
ਏਕਮ ਡਰਦਾ ਪਿਆ ਵਾ। ਇਦਾਂ ਬਣਿਆ ਹੋਇਆ ਆਪਣੇ। ਮੈਂ ਵੀ ਫਸਟ ਟਾਈਮ ਆਈ ਹਾਂ ਵੈਸੇ, ਮੈਂ ਵੀ ਫਸਟ ਟਾਈਮ ਆਈ ਹਾਂ, ਏਕਮ ਵੀ ਫਸਟ ਟਾਈਮ ਆਇਆ। ਇੱਥੇ ਸ਼ਿਵ ਜੀ ਦਾ ਮੰਦਿਰ ਵੀ ਬਣਿਆ ਹੋਇਆ ਹੈ। ਤੇ ਅੰਕਲ ਸਾਡੇ ਵਾਸਤੇ ਲੈ ਕੇ ਜਾ ਰਹੇ ਆ, ਕਿਉਂਕਿ ਅਸੀਂ ਨਹੀਂ ਚੁੱਕ ਸਕਦੇ ਇੰਨਾ ਕੁਝ, ਕਿਉਂਕਿ ਏਕਮ ਨੂੰ ਵੀ ਫੜਨਾ ਆਉਂਦਾ ਨਾ ਫਿਰ। ਏਕਮ ਦਾ ਮੂੰਹ ਦੇਖੀ ਹੈ, ਇੰਨੀਆਂ ਸਾਰੀ ਆਵੇ ਇੱਥੇ ਤਾਂ। ਉਹ ਛੋਟੀ ਜੀ ਆ ਗਈ ਇੱਕ, ਕੋਲ ਹੀ ਆ ਗਈ। ਹਾਏ, ਉਹ ਦੇਖੀ, ਉਹ ਕਹਿੰਦੀ ਮੈਨੂੰ ਖਵਾ ਦੋ।
ਉਹ ਆ ਗਈ ਮਗਰ ਮਗਰ।
ਉਹ ਮਗਰ ਹੀ ਆ ਗਈ ਆ।
ਏਕਮ ਚੱਲੀ ਮਗਰ ਮਗਰ।
ਇੱਕ ਉਹ ਖਾ ਕੇ ਤੇ ਮੈਨੂੰ ਖਵਾ ਦੋ। ਉਹ ਵੀ ਦੂਸਰੀ ਵੀ ਆ ਗਈ ਆ। ਇਹ ਮਗਰ ਤਾਂ ਲੱਗ ਜਾਂਦੀਆਂ ਹੁੰਦੀਆਂ ਕਿਤੇ,
ਨਹੀਂ ਨਹੀਂ,
ਮਾਰੇ ਨਾ। ਮੰਮੀ, ਡਰ ਲੱਗਦਾ ਪਿਆ ਮੈਨੂੰ।
ਏਕਮ ਪਾ ਦੇ।
ਬੈਠਣ ਕੇ ਪਾਇਆ ਕਰੋ, ਉਹ ਸਾਰੇ ਪਾਏ ਆ।
ਪਾਈਏ। ਅੱਛਾ, ਅੱਗੇ ਅੱਗੇ ਸਾਰੇ ਪਾ ਜਾਂਦੇ ਹਨਾ।
ਹਾਂ, ਮਗਰ ਆਣੇ ਨਹੀਂ ਕੋਈ।
ਇਹ ਖਾੜੇ ਕਮ
ਥੋੜੇ ਜਿਹੇ ਨਾ ਏਕਮ ਨੂੰ ਫੜਾ ਦੋ ਕਿ ਅੱਗੇ ਦੇ ਆ।
ਪਾਓ ਏਕਮ। ਚੱਲ ਆ ਜਾ।
ਚਲੋ ਏਕਮ, ਕਾਉ ਨੂੰ ਪਾ ਕੇ ਆਓ ਪੁੱਤੂ।
ਫੋਟੋ ਖਿੱਚੀ ਤੂੰ। ਚੱਲ ਏਕਮ ਆ ਫੜ ਲਾ।
ਕਹਿੰਦਾ ਦੋ। ਏਕਮ ਲੈ ਜਾ ਪੁੱਤ, ਕਾਉ ਨੂੰ ਦੇ ਦੋ, ਭੁੱਖ ਲੱਗੀ ਉਹਨੂੰ। ਹਾਂ, ਭੁੱਖ ਲੱਗੀ ਉਹਨੂੰ। ਇੱਥੇ ਪਾ ਦੇ। ਧਿਆਨ ਨਾਲ, ਧਿਆਨ ਨਾਲ ਪੁੱਤ, ਹੱਥ ਨਾਲ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਕਹਿੰਦਾ ਪਿੱਛੇ। ਪਾ ਦੇ, ਪਾ ਦੇ, ਦੇ ਦੇ ਪੁੱਤ, ਦੇ ਦੇ।
ਫਟਾਫਟ ਖਾਂਦੀ ਆ ਪਿਆ। ਏਕਮ, ਦੋ ਹੋਰ ਪੁੱਤ। ਜਾਓ ਜਾਓ, ਜਲਦੀ ਜਲਦੀ ਹੋਰ ਪਾ ਦੇ। ਇੱਕ ਲੈ ਜਾ ਤੂੰ ਵੀ, ਹੋਰ ਲੈ ਜਾ ਇੱਕ।
ਆ ਲਾ, ਆ ਲਾ,
ਹਾਂ, ਇੱਕ ਤੂੰ ਆ ਪਾ ਦੇ ਕਾਉ ਨੂੰ, ਤੂੰ ਇੱਧਰ ਪਾ ਦੇ।
ਪਾ ਦੇ ਪਾ ਦੇ, ਹੱਥ ਰੱਖ ਦੇ ਖਾਓ।
ਚਲੋ, ਜੈ ਵੀ ਕਰਦੀ ਹੁੰਦੀ Gau Mata ਨੂੰ। ਕਿੱਦਾਂ ਕਰਦੇ ਜੈ?
ਹਾਂ, ਹੱਥ ਨਾ ਲਾਈ।
ਇੱਧਰ ਪਾ ਦੋ, ਇੱਧਰ ਨਹੀਂ ਘੱਟ ਪਾਈ ਆ ਵੈ। ਏਕਮ ਖੁਸ਼ ਹੋ ਰਿਹਾ ਨਾ।
ਹੂੰ
ਇੱਧਰ ਹੀ ਪਾਈਓ ਨਾ, ਇੱਧਰ ਪਾਈਓ, ਇੱਧਰ ਨਹੀਂ ਤੁਸੀਂ ਪਾਈ ਆ। ਏਕਮ, ਉਹ ਚੁੱਕ ਲਾ, ਉਹ ਪਿਆ ਈ, ਉਹ ਚੁੱਕ ਲਾ ਪੁੱਤ, ਇਹ ਚੁੱਕ ਕੇ ਲੈ ਜਾ ਉੱਪਰ, ਦੇ ਦੇ। ਇਹ ਪਾ ਦੇ। ਹਾਂ ਹਾਂ, ਪਾ ਦੇ, ਕਾਉ ਨੂੰ ਪਾ ਦੋ।
ਤੇ ਬਸ ਕਰੂੰ, ਤੂੰ ਬਣਾਉਣਾ।
ਨਹੀਂ, ਇਹ ਥੋੜ, ਹਾਂ, ਮੈਂ ਪਾ ਦੇ ਥੋੜੇ ਜਿਹੇ। ਬੱਚੇ ਨੂੰ ਬਾਹਰ ਰੱਖੇ ਹੋਏ ਨੇ।
ਹੂੰ ਹੂੰ
ਅੱਧੇ ਕਿਤੇ ਪਾ ਲਓ, ਇੰਨੇ ਤੇ ਪਿੱਛੇ ਪਾ ਦੋ।
ਬਸ ਇਹਨਾਂ ਨੇ ਖਾ ਲੈਣੇ ਆਪੇ।
ਚਲੋ ਫਿਰ।
ਗਰਮੀ ਨਾਲ ਵੱਜ ਗਈ ਸਾਡੀ ਬੈਂਡ, ਹੁਣ ਆਪਾਂ ਚੱਲੇ ਘਰੇ, ਹਨਾ ਏਕਮ? ਏਕਮ ਨੇ ਕੀ ਪਾਏ? ਪੱਠੇ। ਕੀ ਪਾਏ? ਪੱਤੇ। ਪੱਤੇ ਨਹੀਂ ਹੁੰਦਾ ਪੁੱਤ, ਪੱਠੇ ਹੁੰਦਾ, ਪੱਠੇ ਹੁੰਦਾ ਹੈ।
ਬਹੁਤ ਸਾਰੇ ਗਾਵਾਂ ਨਾ ਇੱਥੇ ਤਾਂ, ਬਹੁਤ ਸਾਰੀਆਂ ਨਾ ਇੱਥੇ ਤਾਂ। ਆਏ ਹਾਏ, ਕਿੱਦਾਂ ਆਵਾਜ਼ਾਂ ਆਉਂਦੀਆਂ ਪਈਆਂ ਵਾ।
ਨੇਰੀ ਲਿਆਈ ਜਾਂਦੀਆਂ ਉਹ।
ਉਹ ਕਹਿੰਦੇ ਸਾਨੂੰ ਪਾ ਦੋ, ਸਾਨੂੰ ਪਾ ਦੋ।
ਚਲੋ ਆਓ ਚਲੀਏ, ਗਰਮੀ ਚ ਬੁਰੇ ਹਾਲ ਹੋ ਗਏ ਹਨਾ ਏਕਮ?
ਹੋਰ।
ਉੱਥੇ ਹੁਣ ਮੰਦਰ ਆ, ਮੰਦਰ ਮੱਥਾ ਟੇਕ ਲਈਏ ਹਨਾ।
ਹੁਣ ਚੱਲੇ ਅਸੀਂ ਘਰੇ। ਇੱਥੇ ਵੀ ਹੈਗਾ ਕੋਈ ਮੰਦਿਰ ਰਾਧਾ ਕ੍ਰਿਸ਼ਨ ਦਾ। ਇੱਥੇ ਵੀ ਕਾਓ ਹੈਗੀ ਆ। ਪੈਂਦੇ ਨੀ ਪਏ। ਇੱਕ ਮੈਂ ਇੱਥੇ ਵੀ ਕਾਓ ਹੈਗੀ, ਦੇਖੀ। ਬਾਏ ਕਰਦੇ ਕਾਓ ਨੂੰ, ਬਾਏ ਕਰਦੇ, ਜੈ ਵੀ ਕਰਦੇ। ਓਏ, ਕਿੱਦਾਂ ਬੋਲਦੀ ਪਈ ਆ।